ਦੋਸਤੋ, ਕੁਝ ਲੋਕ ਕਹਿੰਦੇ ਨੇ ਕਿ ਵਿਅਕਤੀ ਦਾ weight ਭਾਵੇਂ ਜ਼ਿਆਦਾ ਹੋਵੇ ਲੇਕਿਨ ਪੇਟ ਨਾ ਜ਼ਿਆਦਾ ਹੋਵੇ, ਲੇਕਿਨ ਮੈਂ ਮਹਿਸੂਸ ਕਰਦਾ ਕਿ ਵਿਅਕਤੀ ਦਾ weight ਵੀ ਜ਼ਿਆਦਾ ਨਹੀਂ ਹੋਣਾ ਚਾਹੀਦਾ ਅਤੇ ਪੇਟ ਵੀ ਜ਼ਿਆਦਾ ਨਹੀਂ ਹੋਣਾ ਚਾਹੀਦਾ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਸੋ ਦੋਸਤੋ, ਜੇਕਰ ਤੁਹਾਡਾ weight ਜਾਂ ਫਿਰ ਪੇਟ ਜ਼ਿਆਦਾ ਹੈ, ਤੁਸੀਂ ਮੋਟੇ ਹੋ, ਤਾਂ ਕਿਤੇ ਨਾ ਕਿਤੇ ਫਿਰ ਤੁਹਾਡੀ ਦਿੱਖ ਤਾਂ ਵਿਗੜਦੀ ਹੀ ਹੈ, ਲੇਕਿਨ ਨਾਲ ਹੀ ਨਾਲ ਤੁਹਾਡਾ ਸੈਲਫ ਕੌਨਫੀਡੈਂਸ ਵੀ ਕਿਤੇ ਨਾ ਕਿਤੇ ਘਟ ਜਾਂਦਾ ਹੈ। ਸੋ ਚੁਸਤ ਅਤੇ ਨਾਲ ਹੀ ਫੁੱਲ ਕੌਨਫੀਡੈਂਸ ਦੇ ਵਿੱਚ ਰਹਿਣ ਦੇ ਲਈ ਤੁਹਾਡੀ ਬਾਡੀ ਮੇਨਟੇਨ ਹੋਣੀ ਚਾਹੀਦੀ ਹੈ, ਤੁਹਾਡੇ ਸਰੀਰ ਦਾ ਆਕਾਰ ਇੱਕ ਵਧੀਆ ਹੋਣਾ ਚਾਹੀਦਾ ਹੈ। ਹੁਣ ਇਹ ਤੁਹਾਡੀ ਸਰੀਰ ਦੀ ਦਿੱਖ ਉਦੋਂ ਵਿਗੜ ਜਾਂਦੀ ਹੈ ਜਦੋਂ ਤੁਸੀਂ ਮੋਟੇ ਹੋ ਜਾਂਦੇ ਹੋ, ਮੋਟਾਪਾ ਆ ਜਾਂਦਾ ਹੈ ਜਾਂ ਫਿਰ ਤੁਹਾਡਾ ਪੇਟ ਜ਼ਿਆਦਾ ਵੱਧ ਜਾਂਦਾ ਹੈ। ਤਾਂ ਆਖਰ ਇਸ ਮੋਟਾਪੇ ਦੇ ਜਾਂ ਫਿਰ ਵਧੇ ਹੋਏ ਪੇਟ ਦੇ ਕੀ ਕਾਰਨ ਹੋ ਸਕਦੇ ਨੇ, ਉਸ ਦੇ ਬਾਰੇ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਵੈਸੇ ਤਾਂ ਤੁਹਾਡੇ ਮੋਟਾਪੇ ਦੇ, ਤੁਹਾਡੇ ਵਧੇ ਹੋਏ weight ਜਾਂ ਫਿਰ ਵਧੇ ਹੋਏ ਪੇਟ ਦੇ ਕਈ ਕਾਰਨ ਹੋ ਸਕਦੇ ਨੇ, ਲੇਕਿਨ ਜਿੱਥੇ ਤੱਕ ਮੇਰਾ ਨਿੱਜੀ ਤਜਰਬਾ ਹੈਗਾ, ਮੈਂ ਇਸ ਨੂੰ ਦੋ ਤਿੰਨ ਕਾਰਨਾਂ ਦੇ ਨਾਲ ਜੋੜ ਕੇ ਦੇਖਦਾ ਹਾਂ। ਪਹਿਲਾ ਕਾਰਨ ਹੈ overeating, ਲੋੜ ਨਾਲ ਵੱਧ ਖੁਰਾਕ ਖਾਣੀ। ਦੂਸਰਾ ਕਾਰਨ ਹੈਗਾ ਇਹ ਘੱਟ ਵਰਜਿਸ਼ ਕਰਨੀ। ਤੀਸਰਾ ਕਾਰਨ ਹੈ ਵੱਧਦੀ ਹੋਈ ਉਮਰ। ਮੈਂ ਸਮਝਦਾ ਹਾਂ ਕਿ ਕਿਸੇ ਵੀ ਵਿਅਕਤੀ ਦੇ, ਜੋ ਵਿਅਕਤੀ ਮੋਟਾ ਹੈ ਜਾਂ ਫਿਰ ਜਿਸ ਦਾ ਪੇਟ ਵੱਧ ਚੁੱਕਾ ਹੈ, ਉਸ ਦੇ ਉੱਪਰ ਇਹਨਾਂ ਤਿੰਨਾਂ ਕਾਰਨਾਂ ਦੇ ਵਿੱਚੋਂ ਦੋ ਕਾਰਨ ਤਾਂ ਘੱਟੋ ਘੱਟ ਲਾਗੂ ਜ਼ਰੂਰ ਹੁੰਦੇ ਹੋਣਗੇ। ਹੁਣ ਜੇਕਰ ਤੁਹਾਡੇ ਸਰੀਰ ਦੇ ਵਿੱਚ ਮੋਟਾਪਾ ਹੈ ਜਾਂ ਫਿਰ ਤੁਹਾਡਾ ਪੇਟ ਵੱਧ ਚੁੱਕਾ ਹੈ, ਤਾਂ ਤੁਸੀਂ ਹਿਸਾਬ ਲਾ ਕੇ ਦੇਖੋ ਕਿ ਕੀ ਤੁਹਾਡੇ ਨਾਲ ਵੀ ਇਹਨਾਂ ਤਿੰਨ ਕਾਰਨਾਂ ਵਿੱਚੋਂ ਦੋ ਕਾਰਨ ਜੁੜਦੇ ਨੇ? ਜ਼ਰੂਰ ਜੁੜਦੇ ਹੋਣਗੇ। ਜੇਕਰ ਹੁਣ ਤੁਹਾਡੇ ਨਾਲ ਵੀ ਇਹ ਤਿੰਨੋਂ ਕਾਰਨ ਜਾਂ ਫਿਰ ਇਹਨਾਂ ਤਿੰਨਾਂ ਦੇ ਵਿੱਚੋਂ ਦੋ ਕਾਰਨ ਜੁੜਦੇ ਨੇ, ਤਾਂ ਫਿਰ ਹੱਲ ਵੀ ਇਹਨਾਂ ਕਾਰਨਾਂ ਦੇ ਵਿੱਚ ਹੀ ਹੈ। ਸੋ ਆਪਾਂ ਤਿੰਨਾਂ ਕਾਰਨਾਂ ਦੇ ਵਿੱਚੋਂ ਪਹਿਲਾ ਕਾਰਨ ਸਭ ਤੋਂ ਪਹਿਲਾਂ ਲੈ ਲੈਂਦੇ ਹਾਂ, overeating, ਲੋੜ ਨਾਲੋਂ ਵੱਧ ਖਾ ਜਾਣਾ। ਲੋੜ ਨਾਲੋਂ ਵੱਧ ਖਾਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਫੈਟ ਪੈਦਾ ਹੋ ਜਾਂਦਾ ਹੈ, ਚਰਬੀ ਪੈਦਾ ਹੋ ਜਾਂਦੀ ਹੈ ਅਤੇ ਮੋਟਾਪਾ ਵਧਣ ਲੱਗਦਾ ਹੈ। ਹੁਣ ਦੂਸਰਾ ਕਾਰਨ ਹੈਗਾ ਘੱਟ ਵਰਜਿਸ਼ ਕਰਨਾ ਜਾਂ ਫਿਰ ਵਰਜਿਸ਼ ਨਾ ਕਰਨਾ। ਹੁਣ ਇਹ ਵੀ ਵੇਖਣ ਵਿੱਚ ਆਉਂਦਾ ਹੈ ਕਿ ਜਿਹੜੇ ਵਿਅਕਤੀ ਵਰਜਿਸ਼ ਕਰਦੇ ਹੀ ਨਹੀਂ ਜਾਂ ਫਿਰ ਬਹੁਤ ਘੱਟ ਵਰਜਿਸ਼ ਕਰਦੇ ਨੇ, ਉਹ ਵਿਅਕਤੀਆਂ ਦੇ ਚਾਂਸ ਵੀ ਮੋਟਾ ਹੋਣ ਦੇ ਵੱਧ ਜਾਂਦੇ ਨੇ, ਉਹਨਾਂ ਵਿਅਕਤੀਆਂ ਦਾ ਪੇਟ ਵੀ ਬਾਹਰ ਆ ਜਾਂਦਾ ਹੈ। ਅਤੇ ਤੀਸਰਾ ਆਪਾਂ ਕਾਰਨ ਲੈ ਰਹੇ ਹਾਂ ਵੱਧਦੀ ਹੋਈ ਉਮਰ। ਆਮ ਤੌਰ ਦੇ ਉੱਪਰ ਆਪਾਂ ਦੇਖਦੇ ਹਾਂ ਕਿ ਜਿਹੜੇ ਵਿਅਕਤੀ ਮੋਟੇ ਹੋਣ ਲੱਗਦੇ ਨੇ ਜਾਂ ਫਿਰ ਜਿਨ੍ਹਾਂ ਦਾ ਪੇਟ ਵੱਧ ਜਾਂਦਾ ਹੈ, ਉਹ 40 ਦੇ ਆਸ-ਪਾਸ ਦੀ ਉਮਰ ਦੇ ਹੁੰਦੇ ਨੇ ਅਤੇ 40 ਦੀ ਉਮਰ ਤੋਂ ਬਾਅਦ ਬਹੁਤ ਸਾਰੇ ਲੋਕਾਂ ਦਾ ਪੇਟ ਵੱਧ ਜਾਂਦਾ ਹੈ ਅਤੇ weight ਵੀ ਵੱਧ ਜਾਂਦਾ ਹੈ। ਸੋ ਮੇਰੇ ਹਿਸਾਬ ਨਾਲ ਜੇਕਰ ਅਸੀਂ ਆਪਣੇ weight ਤੇ ਕਾਬੂ ਰੱਖਣਾ ਹੈ ਤੇ ਆਪਣੇ ਪੇਟ ਤੇ ਵੀ ਕਾਬੂ ਰੱਖਣਾ ਹੈ, ਤਾਂ ਇਹਨਾਂ ਤਿੰਨੇ ਚੀਜ਼ਾਂ ਦਾ ਆਪਾਂ ਨੂੰ ਖਿਆਲ ਰੱਖਣਾ ਪਵੇਗਾ। ਸੋ ਹੁਣ ਸਭ ਤੋਂ ਪਹਿਲਾਂ ਪਹਿਲੇ ਕਾਰਨ ਦੇ ਉੱਪਰ ਆਉਂਦੇ ਹਾਂ ਆਪਾਂ, overeating. ਜਿਹੜਾ ਵੀ ਵਿਅਕਤੀ overeating ਕਰਦਾ ਹੈ ਤਾਂ ਉਸ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਵਿਅਕਤੀ ਮੋਟਾ ਹੋ ਜਾਵੇਗਾ ਜਾਂ ਫਿਰ ਉਸ ਦਾ ਪੇਟ ਵੱਧ ਜਾਵੇਗਾ, ਕਿਉਂਕਿ ਆਪਾਂ ਨੂੰ ਲੋੜ ਤੋਂ ਵੱਧ ਖਾਧੀ ਹੋਈ ਚੀਜ਼ ਹੈਗੀ ਜਿਹੜੀ, ਉਹ ਜਲਦੀ ਜਲਦੀ ਪਚਦੀ ਨਹੀਂ ਅਤੇ ਉਸ ਦਾ ਫੈਟ ਬਣ ਜਾਂਦਾ ਹੈ ਜੋ ਸਾਡੀ ਬਾਡੀ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਜਮ੍ਹਾਂ ਹੋ ਜਾਂਦਾ ਹੈ। ਆਮ ਤੌਰ ਦੇ ਉੱਪਰ ਇਹ ਫੈਟ ਸਭ ਤੋਂ ਪਹਿਲਾਂ ਸੌਖੇ ਤਰੀਕੇ ਦੇ ਨਾਲ ਪੇਟ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ ਅਤੇ ਪੇਟ ਦਾ ਆਕਾਰ ਵਧਣ ਲੱਗ ਜਾਂਦਾ ਹੈ ਅਤੇ ਨਾਲ ਹੀ ਵਿਅਕਤੀ ਦੇ ਸਰੀਰ ਦੇ ਵਿੱਚ ਮੋਟਾਪਾ ਆ ਜਾਂਦਾ ਹੈ। ਸੋ ਮੋਟਾਪੇ ਤੇ ਕਾਬੂ ਰੱਖਣ ਦੇ ਲਈ ਸਭ ਤੋਂ ਪਹਿਲਾਂ ਤਾਂ ਆਪਣੀ overeating ਖਾਣ ਦੀ ਆਦਤ ਨੂੰ ਬਿਲਕੁਲ ਬੰਦ ਕਰਨਾ ਪਵੇਗਾ।
ਲੋੜ ਨਾਲੋਂ ਵੱਧ ਕਦੇ ਨਾ ਖਾਓ। ਜੇਕਰ ਜਿੰਨੀ ਵੀ ਭੁੱਖ ਹੈ, ਉਸ ਤੋਂ ਵੀ ਥੋੜ੍ਹਾ ਜਿਹਾ ਸਾਨੂੰ ਘੱਟ ਹੀ ਖਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਖਾਣ ਪੀਣ ਦੀ ਚੀਜ਼ਾਂ ਦੇ ਵਿੱਚ ਵੀ ਕੁਝ ਤਬਦੀਲੀਆਂ ਕਰਨ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਤਲੇ ਹੋਏ ਪਦਾਰਥ ਘੱਟ ਖਾਣਾ ਜਾਂ ਫਿਰ ਆਪਾਂ ਕਹੀਏ ਪੈਕੇਜ ਫੂਡ ਘੱਟ ਖਾਣਾ। ਦੂਜੀ ਆਪਾਂ ਗੱਲ ਕਰ ਰਹੇ ਸੀ ਵਰਜਿਸ਼ ਦੀ ਕਮੀ। ਬਿਲਕੁਲ, ਜੇਕਰ ਤੁਸੀਂ ਵਰਜਿਸ਼ ਨਹੀਂ ਕਰੋਗੇ ਅਤੇ ਓਵਰ ਈਟਿੰਗ ਕਰਦੇ ਰਹੋਗੇ, ਖਾ ਰਹੇ ਹੋ ਤੁਸੀਂ ਵੱਧ ਅਤੇ ਤੁਹਾਡੀ ਫਿਜ਼ੀਕਲ ਐਕਟੀਵਿਟੀ ਹੈ ਨਹੀਂ ਜਾਂ ਫਿਰ ਨਾ ਦੇ ਬਰਾਬਰ ਹੈ, ਤਾਂ ਫਿਰ ਨਿਸ਼ਚਿਤ ਰੂਪ ਦੇ ਵਿੱਚ ਤੁਹਾਡੇ ਸਰੀਰ ਦੇ ਵਿੱਚ ਫੈਟ ਬਣੇਗਾ ਹੀ ਬਣੇਗਾ ਤੇ ਤੁਸੀਂ ਮੋਟੇ ਹੋਵੋਗੇ ਹੋਵੋਗੇ। ਇਸ ਕਰਕੇ ਜਿੱਥੇ ਲੋੜ ਤੋਂ ਵੱਧ ਖਾਣ ਤੋਂ ਗੁਰੇਜ਼ ਕਰਨਾ ਹੈ, ਉੱਥੇ ਨਾਲ ਹੀ ਵਰਜਿਸ਼ ਜ਼ਰੂਰ ਕਰਨੀ ਹੈ, ਐਕਸਰਸਾਈਜ਼ ਜ਼ਰੂਰ ਕਰਨੀ ਹੈ, ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਨੀ ਹੈ। ਜਿਹੜੇ ਲੋਕਾਂ ਦਾ ਸਾਰਾ ਦਿਨ ਬੈਠ ਕੇ ਕਰਨ ਵਾਲਾ ਕੰਮ ਹੁੰਦਾ ਹੈ, ਫਿਜ਼ੀਕਲ ਐਕਟੀਵਿਟੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਉਹਨਾਂ ਲੋਕਾਂ ਨੂੰ ਤਾਂ ਖਾਸ ਕਰਕੇ ਵਰਜਿਸ਼ ਦੇ ਲਈ ਸਮਾਂ ਸਪੈਸ਼ਲ ਤੌਰ ਦੇ ਉੱਪਰ ਕੱਢਣਾ ਹੀ ਪਵੇਗਾ। ਆਪਾਂ ਤੀਜੀ ਗੱਲ ਦਾ ਜ਼ਿਕਰ ਕੀਤਾ ਹੈਗਾ ਵੱਧਦੀ ਹੋਈ ਉਮਰ। ਹੁਣ ਵੱਧਦੀ ਹੋਈ ਉਮਰ ਦੇ ਨਾਲ ਇਹਨਾਂ ਚੀਜ਼ਾਂ ਦੀ ਸੰਭਾਵਨਾਵਾਂ ਵੱਧ ਜਾਂਦੀਆਂ ਨੇ, ਕਿਉਂਕਿ ਵੱਧਦੀ ਹੋਈ ਉਮਰ ਦੇ ਨਾਲ ਤੁਹਾਡੀ ਪਾਚਨ ਕਿਰਿਆ ਹੈ, ਜੋ ਪਾਚਨ ਸ਼ਕਤੀ ਹੈਗੀ ਹੈ, ਉਹ ਵੀ ਥੋੜ੍ਹੀ ਬਹੁਤੀ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਖਾਧਾ ਪੀਤਾ ਜੋ ਵੀ ਹੁੰਦਾ ਹੈ, ਉਹ ਘੱਟ ਪਚਦਾ ਹੈ ਅਤੇ ਉਸ ਦਾ ਫੈਟ ਬਣਨਾ ਸ਼ੁਰੂ ਹੋ ਜਾਂਦਾ ਹੈ। ਸੋ ਵੱਧਦੀ ਹੋਈ ਉਮਰ ਦੇ ਨਾਲ ਖਾਸ ਕਰਕੇ ਖਾਣ ਪੀਣ ਦੀ ਆਦਤਾਂ ਦੇ ਵਿੱਚ ਸੁਧਾਰ ਕਰਨਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਇਸ ਦੇ ਲਈ ਤੁਸੀਂ ਆਪਣੇ ਡਾਕਟਰ ਦੀ ਸਲਾਹ ਵੀ ਲੈ ਸਕਦੇ ਹੋ। ਹਲਕੀ ਫੁਲਕੀ ਵਰਜਿਸ਼ ਵੀ ਕਰਨੀ ਜ਼ਰੂਰੀ ਹੁੰਦੀ ਹੈ। ਸੋ ਮੇਰੇ ਨਿੱਜੀ ਤਜਰਬੇ ਦੇ ਵਿੱਚੋਂ ਜਿੱਥੇ ਤੱਕ ਮੈਂ ਮਹਿਸੂਸ ਕਰਦਾ ਕਿ ਮੋਟਾਪੇ ਦੇ ਜਾਂ ਫਿਰ ਵਧਦੇ ਹੋਏ ਪੇਟ ਦੇ ਤਿੰਨੋਂ ਹੀ ਕਾਰਨ ਮੁੱਖ ਤੌਰ ਦੇ ਉੱਪਰ ਆਮ ਤੌਰ ਦੇ ਉੱਪਰ ਹੁੰਦੇ ਨੇ, ਜਿਸ ਦੇ ਵਿੱਚ ਵਾਧੂ ਲੋੜ ਨਾਲੋਂ ਵਾਧੂ ਭੋਜਨ ਖਾ ਲੈਣਾ, ਐਕਸਰਸਾਈਜ਼ ਘੱਟ ਕਰਨਾ, ਫਿਜ਼ੀਕਲ ਐਕਟੀਵਿਟੀ ਨਾ ਕਰਨਾ ਅਤੇ ਵੱਧਦੀ ਹੋਈ ਉਮਰ ਇੱਕ ਤੀਜਾ ਕਾਰਨ ਵੀ ਹੋ ਸਕਦੀ ਹੈ। ਸੋ ਜਦੋਂ ਤੱਕ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਦੇ ਉੱਪਰ ਖਾਸ ਤਵੱਜੋ ਨਹੀਂ ਦਿੰਦੇ, ਖਾਸ ਧਿਆਨ ਨਹੀਂ ਰੱਖਦੇ, ਉਦੋਂ ਤੱਕ ਸਾਡਾ ਮੋਟਾਪੇ ਦੀ ਸਮੱਸਿਆ ਦੇ ਵਿੱਚ ਅਸੀਂ ਘਿਰ ਸਕਦੇ ਹਾਂ ਜਾਂ ਫਿਰ ਘਿਰੇ ਰਹਿ ਸਕਦੇ ਹਾਂ। ਸੋ ਲੋੜ ਨਾਲੋਂ ਵੱਧ ਨਾ ਖਾਓ, ਵੱਧਦੀ ਉਮਰ ਦੇ ਨਾਲ ਆਪਣਾ ਖਾਸ ਖਿਆਲ ਰੱਖੋ ਅਤੇ ਹਲਕੀ ਫੁਲਕੀ ਵਰਜਿਸ਼ ਜ਼ਰੂਰ ਕਰੋ, ਤਾਂ ਹੀ ਤੁਹਾਡੇ ਸਰੀਰ ਦੀ ਬਣਾਵਟ ਸਹੀ ਰਹਿ ਸਕਦੀ ਹੈ ਤੇ ਤਾਂ ਹੀ ਤੁਸੀਂ ਤਨ ਮਨ ਤੋਂ ਖੁਸ਼ ਰਹਿ ਸਕਦੇ ਹੋ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ। ਧੰਨਵਾਦ ਜੀ।